ਮੈਂ ਕਿ ਆਪਣੇ ਦੋਸਤਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਕਿਹਾ ਮੈਨੂੰ ਕਿ ਬਈ ਕਰਨਲ ਸਾਹਿਬ, ਤੁਸੀਂ ਹੁਣ ਸਿਹਤ ਦੇ ਪਿੱਛੇ ਪੈ ਗਏ ਹੋ। ਇਸ ਉਮਰ 'ਚ ਲੋਕੀ ਆ ਕੇ ਅਰਮਾਨ ਕਰਦੇ ਆ, ਪੈਂਹਠ ਸਾਲ ਦੇ ਹੋ ਗਏ ਹੋ, ਦੌੜੇ ਭੱਜੇ ਦੇ, ਇੱਧਰ ਦੌੜਨ ਦੇ, ਉੱਧਰ ਦੌੜਨ ਦੇ ਹੋ, ਕਦੀ ਵਰਜਿਸ਼ ਕਰਨ ਦੇ, ਸਾਰੇ ਲੋਕਾਂ ਨੂੰ ਕਹਿੰਦੇ ਆਪਣਾ ਵਜਨ ਘਟਾ ਲਓ, ਆਪੂ ਵੀ ਤੁਸੀਂ ਆਪਣਾ ਵਜਨ ਘਟਾਉਣ ਦੇ ਹੋ, ਤੁਹਾਡਾ ਕੰਮ ਠੀਕ ਠਾਕ ਹੈ। ਮੈਂ ਕਿਹਾ ਹਾਂ, ਮੈਂ ਠੀਕ ਹੈ, ਇੱਦਾਂ ਹੀ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ। ਕਹਿੰਦਾ ਹੈ, ਉਹਨਾਂ ਨੇ ਮੈਨੂੰ ਕਿਹਾ, ਉਹ ਜਨਾਬ, ਤੁਸੀਂ ਤਾਂ ਫੌਜੀ ਪੁਰਾਣੇ ਬੰਦੇ ਹੋ, ਤੁਹਾਡੇ ਸੋਚਣ ਸੋਚਣ ਦੀ ਸ਼ਕਤੀ ਖਤਮ ਹੋ ਗਈ ਦੀ। ਮੈਂ ਕਿਹਾ ਨਹੀਂ, ਮੇਰੀ ਸ਼ਕਤੀ ਠੀਕ ਹੈ। ਕਹਿੰਦਾ ਨਹੀਂ, ਮੈਨੂੰ ਲੱਗਦਾ ਤੁਸੀਂ ਸੱਠ ਸਾਲ ਦੇ ਹੋ ਗਏ, ਸਠਿਆ ਗਏ ਦੇ ਹੋ। ਮੈਂ ਕਿਹਾ ਨਹੀਂ, ਉਹ ਵੀ ਕੋਈ ਗੱਲ ਨਹੀਂ ਹੈ। ਮੈਂ ਤੁਹਾਨੂੰ ਸਮਝਾਉਣਾ ਕਿ ਮੈਂ ਕਿਉਂ ਇਸ ਕੰਮ ਦੇ ਪਿੱਛੇ ਪਿਆ। ਕਈ ਵਜ੍ਹਾ ਨੇ ਇਹਦੀਆਂ। ਇਹਦੇ ਮੈਂ ਬਿਲਕੁਲ ਐਨ ਵੱਡਾ ਜਿਹਾ ਵੀਡੀਓ ਬਣਾਇਆ ਸਮਝਾਉਣ ਵਾਸਤੇ ਕਿ ਮੈਂ ਕਿਉਂ ਇਸ ਕੰਮ ਦੇ ਪਿੱਛੇ ਪਿਆ। ਤੁਸੀਂ ਵੀ ਇਸ ਕੰਮ ਦੇ ਪਿੱਛੇ ਪੈ ਜਾਓ। ਮੇਨ ਵਜ੍ਹਾ ਇਹ ਹੈ ਕਿ ਬੰਦਾ ਨੇ ਜੀਣਾ ਤੇ ਅੱਸੀ, ਪਚਾਸੀ, ਨੱਬੇ, ਪਤਾ ਨਹੀਂ ਸੌ ਸਾਲ, ਪਤਾ ਨਹੀਂ ਕਿੰਨਾ ਰੱਬ ਨੇ ਦੇਣਾ ਹੈ, ਪਰ ਜਦੋਂ ਤੱਕ ਜੀਏ ਬੰਦਾ ਆਪਣੇ ਦਮ ਤੇ ਜੀਏ। ਐ ਨਹੀਂ ਕਿ ਨਿਆਣੇ ਦੇ ਨਾਲ ਨਿਰਭਰ ਹੋ ਕੇ ਜਾਂ ਕਿਸੇ ਦਾ ਅਹਿਸਾਨ ਲੈ ਕੇ ਜਾਂ ਗੌਰਮੈਂਟ ਦੇ ਪੈਸੇ ਲੈ ਕੇ ਜਾਂ ਕਿਸੇ ਸੁਸਾਇਟੀ ਦਾ, ਕਿਸੇ ਬੁਢਾਪੇ ਜਿਹੜਾ ਆਸ਼ਰਮ ਹੁੰਦਾ ਉਹਦੇ 'ਚ ਜਾ ਕੇ, ਜਾਂ ਬਿਮਾਰੀ ਦੇ ਥੱਲੇ ਲੱਗ ਕੇ ਜਾਂ ਡਾਕਟਰਾਂ ਥੱਲੇ ਲੱਗ ਕੇ। ਮੈਂ ਨਹੀਂ ਇੱਦਾਂ ਜੀਣਾ ਚਾਹੁੰਦਾ। ਮੈਂ ਚਾਹੁੰਦਾ ਮੈਂ ਆਪਣੇ ਦਮ ਤੇ ਜੀਆਂ, ਜਦੋਂ ਤੱਕ ਜੀਆਂ, ਆਪੂ ਕਮਾਵਾਂ, ਆਪੂ ਖਾਵਾਂ, ਆਮੂ ਆਪੂ ਪਕਾਵਾਂ, ਆਪੂ ਰਵਾਂ, ਆਪੂ ਜਾਵਾਂ, ਆਪੂ ਆਵਾਂ, ਆਪੂ ਹੀ ਜੋ ਕਰਨਾ ਮੈਂ ਆਪੇ ਕਰਾਂ। ਤੇ ਉਸ ਵਾਸਤੇ ਸਿਹਤ ਨੂੰ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਹੈ। ਇਹ ਚੀਜ਼ ਤੁਹਾਨੂੰ ਮੈਂ ਚੰਗੇ ਤਰੀਕੇ ਨਾਲ ਸਮਝਾਵਾਂਗਾ ਤੇ ਮੇਰਾ ਵੀਡੀਓ ਦਾ ਮੈਂ ਲਿੰਕ ਤੁਹਾਨੂੰ ਭੇਜ ਰਿਹਾ, ਥੱਲੇ ਥੱਲੇ ਵੀ ਹੈਗਾ, ਡਿਸਕ੍ਰਿਪਸ਼ਨ 'ਚ ਵੀ ਹੈ। ਤੁਸੀਂ ਇਹਨੂੰ ਦੇਖੋ, ਪੂਰੀ ਚੀਜ਼ ਦੇਖੋ, ਦੱਸਿਓ ਮੈਨੂੰ ਕਿ ਮੈਂ ਗਲਤ ਹਾਂ ਕਿ ਸਹੀ ਹਾਂ। ਜੋ ਵੀ ਹੈ, ਮੈਂ ਤਾਂ ਪਿੱਛੇ ਪੈ ਗਿਆ, ਮੈਂ ਪਿੱਛੇ ਹਟਣ ਵਾਲਾ ਨਹੀਂ ਹੈਗਾ। ਤੇ ਚਲੋ ਤੁਸੀਂ ਦੇਖੋ ਸਹੀ, ਫਿਰ ਦੱਸਿਓ ਮੈਨੂੰ।